ਸਭ ਤੋਂ ਪਹਿਲੇ ਹੈ ਭਾਸ਼ਾਗਤ ਬੁੱਧੀ। ਇਸ ਬੁੱਧੀ ਦੀ ਯੋਗਤਾ ਦਾ ਸੰਬੰਧ ਜਿਹੜਾ ਹੈ ਭਾਸ਼ਾ ਦੀ ਪਕੜ ਨਾਲ ਹੈ। ਜੇਕਰ ਅਸੀਂ ਲੈਕਚਰ ਕਰਨ ਦੀ ਮੁਹਾਰਤ ਰੱਖਦੇ ਹਾਂ ਤਾਂ ਸਾਨੂੰ ਪ੍ਰਵਚਨ ਸੁਣਨੇ ਚੰਗੇ ਲੱਗਦੇ ਨੇ, ਕੋਈ ਲਿਖਤ ਪੜ੍ਹ ਕੇ ਸੁਣਾਉਣੀ ਵੀ ਅੱਛੀ ਲੱਗਦੀ ਹੈ। ਸ਼ਬਦਾਂ ਦੀਆਂ ਬਣਤਰਾਂ, ਘਾੜਤਾਂ ਵਿੱਚ ਰੁਚੀ ਹੋਵੇ, ਆਪਣਾ ਪੱਖ ਕਿਸੇ ਦੇ ਸਾਹਮਣੇ ਅੱਛੀ ਤਰ੍ਹਾਂ ਰੱਖਣਾ ਆਉਂਦਾ ਹੋਵੇ ਤਾਂ ਸਹਿਜੇ ਹੀ ਇਸ ਬਾਰੇ ਇਸ ਨਤੀਜੇ ਤੇ ਪਹੁੰਚ ਸਕਦੇ ਹਾਂ ਕਿ ਅਸੀਂ ਭਾਸ਼ਾਈ ਬੁੱਧੀ ਦੇ ਮਾਲਕ ਹਾਂ। ਇਸ ਯੋਗਤਾ ਕਾਰਨ ਅਸੀਂ ਕਲਾਤਮਕ ਜਗਤ ਦੇ ਵਿੱਚ ਕਹਾਣੀਕਾਰ, ਵਾਰਤਕਾਰ, ਨਾਵਲਕਾਰ, ਸ਼ਾਇਰ, ਅਨੁਵਾਦਕ ਦੇ ਵਜੋਂ ਪ੍ਰਵੇਸ਼ ਕਰ ਸਕਦੇ ਹਾਂ। ਇਹਨਾਂ ਖੇਤਰਾਂ ਦੇ ਵਿੱਚ ਅਸੀਂ ਆਪਣੀ ਪ੍ਰਤਿਭਾ ਨੂੰ ਨਿਖਾਰ ਕੇ ਤੇ ਸਵਾਰ ਸਕਦੇ ਹਾਂ। ਜਿਹਨੂੰ ਪੜ੍ਹਨ ਦੇ ਵਿੱਚ ਜ਼ਿਆਦਾ ਰੁਚੀ ਹੋਵੇ ਤਾਂ ਉਹ ਜਿਹੜਾ ਹੈ ਲੈਕਚਰਾਰ ਜਾਂ ਨਾਵਲਕਾਰ ਜਾਂ ਕਹਾਣੀਕਾਰ ਉਹ ਬਣ ਸਕਦਾ ਹੈ, ਠੀਕ ਹੈ। ਨੈਕਸਟ ਹੈ ਤਾਰਕਿਕ ਗਣਿਤਿਕ ਬੁੱਧੀ। ਤਾਰਕਿਕ ਗਣਿਤਿਕ ਬੁੱਧੀ, ਇਸ ਬੁੱਧੀ ਦਾ ਸੰਬੰਧ ਸਾਡੀ ਤਾਰਕਿਕ ਅਤੇ ਗਣਿਤਿਕ ਯੋਗਤਾ ਨਾਲ ਹੈ। ਜੇਕਰ ਅਸੀਂ ਕਿਸੇ ਘਟਨਾ ਦੇ ਪਿਛੋਕੜ ਦੇ ਵਿੱਚ ਪਏ ਤਰਕ ਜਾਂ ਤੱਥ ਲੱਭਣ ਦੇ ਵਿੱਚ ਰੁਚੀ ਰੱਖਦੇ ਹਾਂ ਜਾਂ ਫਿਰ ਇੱਕ ਘਟਨਾ ਦਾ ਦੂਜੀ ਘਟਨਾ ਨਾਲ ਸੰਬੰਧ ਜੋੜਨ ਦੀ ਰੁਚੀ ਤੇ ਸਮਰੱਥਾ ਰੱਖਦੇ ਹਾਂ, ਸਵਾਲ ਉਠਾਉਣ, ਪ੍ਰਯੋਗ ਕਰਨ, ਵੱਖ-ਵੱਖ ਪ੍ਰਕਿਰਿਆਵਾਂ ਦੀ ਤਹਿ ਤੱਕ ਜਾਣ, ਗਣਿਤਿਕ ਸਮੱਸਿਆਵਾਂ ਦਾ ਹੱਲ ਕਰਨ, ਤਰਕ ਵਿਤਰਕ ਕਰਨ ਦੀ ਰੁਚੀ ਤੇ ਸਮਰੱਥਾ ਰੱਖਦੇ ਹਾਂ ਤਾਂ ਇਸ ਬੁੱਧੀ ਯੋਗਤਾ ਦਾ ਮਾਲਕੀ ਰੱਖਦੇ ਹਾਂ। ਇਸ ਮਾਲਕੀ ਸਦਕਾ ਅਸੀਂ ਖੁਦ ਨੂੰ ਕਲਾ ਖੇਤਰ ਦੇ ਵਿੱਚ ਵਾਦ ਵਿਵਾਦ ਪ੍ਰਤੀਯੋਗੀ ਬਣਾ ਸਕਦੇ ਹਾਂ, ਐਡਵੈਂਚਰ ਨਾਲ ਸੰਬੰਧਿਤ ਕਲਾ ਪ੍ਰੋਜੈਕਟ ਲੈ ਸਕਦੇ ਹਾਂ, ਗਣਿਤਿਕ ਖੇਡਾਂ, ਕੰਪਿਊਟਰ ਕਲਾ ਅਤੇ ਖੇਡਾਂ ਦੇ ਨਾਲ ਸੰਬੰਧਿਤ ਹੋ ਸਕਦੇ ਹਾਂ। ਕਲਾਤਮਕ ਖੇਤਰ ਦੇ ਵਿੱਚ ਅੰਕਾਂ ਅਤੇ ਆਕਾਰਾਂ ਦੇ ਨਾਲ ਸੰਬੰਧਿਤ ਨਵੀਆਂ ਖੇਡਾਂ ਦਾ ਇਜਾਦ ਵੀ ਕਰ ਸਕਦੇ ਹਾਂ, ਠੀਕ ਹੈ। ਇਹ ਹੈ ਤਾਰਕਿਕ ਗਣਿਤਿਕ ਬੁੱਧੀ। ਨੈਕਸਟ ਆ ਗਈ ਸਾਡੇ ਕੋਲ, ਥਰਡ ਹੈ ਦ੍ਰਿਸ਼ਟੀਗਤ ਸਪੇਸਗਤ ਬੁੱਧੀ। ਇਸ ਬੁੱਧੀ ਦਾ ਸੰਬੰਧ ਜਿਹੜਾ ਹੈ ਸਪੇਸ ਦੇ ਵਿੱਚ ਨਿਰਮਾਤ ਵਸਤੂਆਂ, ਤਸਵੀਰਾਂ, ਆਕਾਰਾਂ ਨੂੰ ਰੁਚੀਪੂਰਵਕ ਦੇਖਣ, ਸਮਝਣ ਅਤੇ ਵਿਚਾਰਨ ਨਾਲ ਹੈ। ਜੇਕਰ ਸਾਡੀ ਰੁਚੀ ਨਕਸ਼ੇ, ਗ੍ਰਾਫ ਬਣਾਉਣ ਵਿੱਚ ਹੈ, ਗਲੋਬ, ਤਸਵੀਰਾਂ, ਦ੍ਰਿਸ਼ ਕਲਾਵਾਂ ਪ੍ਰਤੀ ਆਕਰਸ਼ਿਤ ਹੁੰਦੇ ਹਾਂ, ਕਿਸੇ ਨੂੰ ਦੇਖ ਕੇ ਉਸਦੀ ਆਕ੍ਰਿਤੀ ਨੂੰ ਦਿਮਾਗ ਦੇ ਵਿੱਚ ਤਸਵੀਰ ਬਣਾ ਕੇ ਸਾਰ ਸਕਦੇ ਹਾਂ ਜਾਂ ਉਸਦੀ ਤਸਵੀਰ ਨੂੰ ਲਕੀਰਾਂ ਰਾਹੀਂ ਉੱਕਰ ਸਕਦੇ ਹਾਂ। ਕਿਸੇ ਰਸਤੇ, ਥਾਂ ਥਾਂ ਜਾਂ ਸ਼ਹਿਰ ਬਾਰੇ ਸਮਝਾਉਣ ਵਾਲੇ ਤਸਵੀਰ ਜਾਂ ਨਕਸ਼ੇ ਬਣਾ ਕੇ ਸਮਝਾਉਣ ਦੀ ਯੋਗਤਾ ਰੱਖਦੇ ਹਾਂ। ਜੇਕਰ ਸ਼ਤਰੰਜ, ਲੂਡੋ ਆਦਿ ਖੇਡਾਂ ਖੇਡਣ ਵਿੱਚ ਰੁਚੀ ਤੇ ਮੁਹਾਰਤ ਰੱਖਦੇ ਹਾਂ, ਟੀਵੀ ਦੇ ਉੱਪਰ ਕਾਰਟੂਨ ਵੱਧ ਦੇਖਦੇ ਹਾਂ, ਰਸਤੇ 'ਚੋਂ ਗੁਜ਼ਰਦਿਆਂ ਇਮਾਰਤ ਸਾਜੀ ਦੀ ਰੂਪ ਰੇਖਾ ਉੱਪਰ ਵਧੀਕ ਧਿਆਨ ਦਿੰਦੇ ਹਾਂ, ਤਾਂ ਨਿਸ਼ਚਿਤ ਹੀ ਅਸੀਂ ਇਸ ਬੁੱਧੀ ਯੋਗਤਾ ਦੇ ਮਾਲਕ ਹਾਂ। ਕਲਾ ਦੇ ਖੇਤਰ ਵਿੱਚ ਸਾਨੂੰ ਚਿੱਤਰਕਾਰੀ, ਮੂਰਤੀਕਾਰੀ, ਕਾਰਟੂਨਕਾਰੀ, ਗ੍ਰਹਿ ਸਜਾਵਟ, ਫਿਲਮ ਕਲਾਕਾਰੀ, ਮੰਚ ਨਿਰਦੇਸ਼ਨ ਆਦਿ ਵੱਲ ਆਪਣੀ ਊਰਜਾ ਸ਼ਕਤੀ ਨੂੰ ਲਗਾਉਣਾ ਚਾਹੀਦਾ ਹੈ। ਇਹ ਹੋ ਗਈਆਂ ਤਿੰਨ ਤਰ੍ਹਾਂ ਦੀਆਂ ਬੁੱਧੀਆਂ ਜਿਹੜੀਆਂ ਅਸੀਂ ਪੜ੍ਹੀਆਂ ਨੇ। ਨੈਕਸਟ ਹੈ ਸਾਡੀ ਸੰਗੀਤਕ ਰੁਚੀ। ਇਸ ਬੁੱਧੀ ਦਾ ਸੰਬੰਧ ਜਿਹੜਾ ਵਿਅਕਤੀ ਦੀ ਸੰਗੀਤਕ ਰੁਚੀ ਤੇ ਕਾਬਲੀਅਤ ਦੇ ਨਾਲ ਹੈ। ਜੇਕਰ ਸਾਨੂੰ ਸੰਗੀਤਕ ਧੁਨਾਂ ਆਕਰਸ਼ਿਤ ਕਰਦੀਆਂ ਨੇ, ਅਸੀਂ ਸੰਗੀਤ ਦੇ ਰਾਹੀਂ ਆਪਣੇ ਆਪ ਨੂੰ ਪ੍ਰਗਟ ਕਰਨ ਦੀ ਸਮਰੱਥਾ ਰੱਖਦੇ ਹਾਂ, ਕਿਸੇ ਮੇਜ਼ ਜਾਂ ਡੱਬੇ ਨੂੰ ਲੈ ਕੇ ਰੋਜ਼ਾਨਾ ਦੇ ਕਾਰ ਵਿਹਾਰ ਦੇ ਦੌਰਾਨ ਕੋਈ ਨਾ ਕੋਈ ਤਾਲ ਛੇੜਦੇ ਰਹਿੰਦੇ ਹਾਂ, ਜੇਕਰ ਕੁਦਰਤੀ ਨਜ਼ਾਰਿਆਂ 'ਚੋਂ ਆ ਰਹੀਆਂ ਸੂਖਮ ਆਵਾਜ਼ਾਂ ਨੂੰ ਪਕੜਨ ਦੀ ਮੁਹਾਰਤ ਰੱਖਦੇ ਹਾਂ, ਪੰਛੀਆਂ, ਪੱਤਿਆਂ, ਝਰਨਿਆਂ ਦੀਆਂ ਆਵਾਜ਼ਾਂ ਵੱਲ ਵਿਸ਼ੇਸ਼ ਤਵੱਜੋ ਦਿੰਦੇ ਹਾਂ, ਤਾਂ ਸਾਨੂੰ ਆਪਣੀ ਸੰਗੀਤਕ ਬੁੱਧੀ ਦੀ ਕਾਬਲੀਅਤ ਪਹਿਚਾਣ ਲੈਣੀ ਚਾਹੀਦੀ ਹੈ। ਸੰਗੀਤ ਕਲਾ ਦੀ ਮੁਹਾਰਤ ਨੂੰ ਨਿਖਾਰਨ ਸਵਾਰਨ ਨਾਲ ਕਿਸੇ ਸਾਜ਼ ਵਜਾਉਣ ਦੀ ਸਿੱਖਿਆ ਲੈਣ, ਕਿਸੇ ਸਾਹਿਤਿਕ ਰਚਨਾ ਨੂੰ ਸੰਗੀਤਬੱਧ ਕਰਨ, ਕਿਸੇ ਸਾਜ਼ ਦੀ ਇਜਾਦ ਕਰਨ, ਸੰਗੀਤਕ ਧੁਨਾਂ ਨੂੰ ਮੌਲਿਕ ਰੰਗ ਦੇ ਵਿੱਚ ਪੇਸ਼ ਕਰਨ ਦੀ ਮੁਹਾਰਤ ਨਾਲ ਜੁੜਦਿਆਂ ਗੀਤਕਾਰ ਅਤੇ ਸੰਗੀਤਕਾਰੀ ਦੀਆਂ ਕਲਾਵਾਂ ਨੂੰ ਨਿਖਾਰਨ ਸਵਾਰਨ ਵਿੱਚ ਆਪਣੀ ਊਰਜਾ ਸ਼ਕਤੀ ਨੂੰ ਨਿਯੋਜਿਤ ਕਰਨਾ ਚਾਹੀਦਾ ਹੈ। ਇਹ ਸੀ ਸਾਡੀ ਫੋਰਥ ਤਰ੍ਹਾਂ ਦੀ ਸੰਗੀਤਕ ਰੁਚੀ। ਨੈਕਸਟ ਆ ਗਈ ਸਰੀਰਗਤ ਬੁੱਧੀ। ਫਿਫਥ ਆ ਗਈ ਸਰੀਰਗਤ ਬੁੱਧੀ। ਇਸ ਬੁੱਧੀ ਦਾ ਸੰਬੰਧ ਜਿਹੜਾ ਵਿਅਕਤੀ ਦੇ ਸਰੀਰਕ ਕਿਰਿਆ ਕੁਸ਼ਲਤਾ ਅਤੇ ਸਰੀਰਕ ਕਿਰਿਆ ਹੁਨਰ ਦੇ ਨਾਲ ਹੈ। ਜੇਕਰ ਸਾਡੀ ਰੁਚੀ ਨੱਚਣ, ਖੇਡਣ, ਤੈਰਨ ਆਦਿ ਦੀ ਸਰੀਰਕ ਗਤੀਵਿਧੀਆਂ ਨਾਲ ਵਧੀਕ ਸੰਬੰਧਿਤ ਹੈ, ਮੁਖਤਲਿਫ ਸਰੀਰਕ ਕਿਰਿਆਵਾਂ ਕਰਦਿਆਂ ਜੇਕਰ ਸਾਡੇ ਹੱਥਾਂ ਪੈਰਾਂ ਦੀਆਂ ਕਿਰਿਆਵਾਂ ਦਾ ਅੱਖਾਂ ਨਾਲ ਵਿਸ਼ੇਸ਼ ਤਾਲਮੇਲ ਰਹਿੰਦਾ ਹੈ, ਤਾਂ ਗਰਦਨ, ਸਿਰ ਅਤੇ ਹੱਥ ਪੈਰਾਂ ਦੇ ਵਿਚਕਾਰ ਲੈਬੱਧਤਾ ਨਜ਼ਰ ਆਉਂਦੀ ਹੈ। ਵਿਸ਼ੇਸ਼ ਤੌਰ ਤੇ ਹੱਥਾਂ ਤੇ ਅੱਖਾਂ ਦੇ ਵਿਚਕਾਰ ਲੈਬੱਧ ਸੰਤੁਲਨ ਕਾਇਮ ਰਹਿੰਦਾ ਹੈ, ਤਾਂ ਸਾਡੇ ਵਿੱਚ ਇਸ ਬੁੱਧੀ ਦੀ ਪ੍ਰਧਾਨਤਾ ਹੈ। ਇਸ ਬੁੱਧੀ ਲਈ ਨਿਰਤ ਕਲਾਵਾਂ ਦੀ ਚੋਣ ਜਿਹੜੀ ਹੈ ਬੇਹੱਦ ਢੁਕਵੀਂ ਹੈ। ਲੋਕ ਨਾਚਾਂ ਨੂੰ ਵਿਧੀਵਤ ਰੂਪ ਸਿੱਖ ਕੇ ਪੇਸ਼ਕਾਰੀ ਸਮੇਂ ਇਹਨਾਂ ਨਾਚਾਂ ਦੇ ਵਿੱਚ ਨਵੇਂ-ਨਵੇਂ ਮੌਲਿਕ ਰੰਗ ਭਰ ਕੇ ਇਸ ਬੁੱਧੀ ਦਾ ਵਿਸ਼ੇਸ਼ ਉਪਯੋਗ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਨਾਟਕੀ ਕਲਾਵਾਂ ਤੋਂ ਨਕਲ ਕਲਾਵਾਂ ਨੂੰ ਵੀ ਅਪਣਾਇਆ ਜਾ ਸਕਦਾ ਹੈ। ਇਸ ਤੋਂ ਇਲਾਵਾ ਸਰੀਰਕ ਖੇਡਾਂ ਵਿੱਚ ਵੀ ਊਰਜਾ ਲਗਾਈ ਜਾ ਸਕਦੀ ਹੈ। ਤਾਂ ਇਹ ਹੋ ਗਈ ਸਾਡੀ ਫਿਫਥ ਸਰੀਰਗਤ ਬੁੱਧੀ।
ਨੈਕਸਟ ਆਏਗੀ ਤਾਲ ਮੇਲ ਬੁੱਧੀ। ਇਸ ਬੁੱਧੀ ਦਾ ਸੰਬੰਧ ਆਪਸੀ ਸੰਬੰਧਾਂ ਦੇ ਵਿੱਚ ਗਹਿਰਾਈ, ਸਮਝ ਅਤੇ ਵਿਸ਼ਾਲਤਾ ਲਿਆਉਣ ਦੀ ਯੋਗਤਾ ਨਾਲ ਹੈ। ਕਿਸੇ ਦੂਸਰੇ ਵਿਅਕਤੀ ਨਾਲ ਤੁਸੀਂ ਰਲ ਕੇ ਕਿੰਨਾ ਕੁ ਮਿਊਰ ਸੰਬੰਧ ਬਣਾਉਂਦੇ ਹੋ? ਕਿਸੇ ਦੁਆਰਾ ਤੁਹਾਡੀ ਰਾਏ ਦੇ ਖਿਲਾਫ ਬੋਲੇ ਜਾਣ ਤੇ ਕਿੰਨਾ ਕੁ ਸ਼ਾਂਤੀ ਤੇ ਸਬਰ ਤੋਂ ਕੰਮ ਲੈਂਦੇ ਹੋ? ਦੂਜਿਆਂ ਦੇ ਪ੍ਰਤੀ ਬਣਾਈ ਤੁਹਾਡੀ ਰਾਏ ਕਿੰਨੀ ਕੁ ਸਹੀ ਸਾਬਤ ਹੁੰਦੀ ਹੈ? ਕੀ ਤੁਸੀਂ ਦੂਜੇ ਦੀਆਂ ਸਮੱਸਿਆਵਾਂ ਨੂੰ ਦੂਜੇ ਦੀਆਂ ਪਰਿਸਥਿਤੀਆਂ ਦੇ ਵਿੱਚ ਰੱਖ ਕੇ ਵੇਖਣ ਦੀ ਸਮਰੱਥਾ ਰੱਖਦੇ ਹੋ? ਕੀ ਦੂਜੇ ਦੇ ਵਿਚਾਰਾਂ ਨੂੰ ਆਪਣੇ ਵਿਚਾਰਾਂ ਦੇ ਸਮਾਨਾਂਤਰ ਹੀ ਮਹੱਤਵਪੂਰਨ ਜਗ੍ਹਾ ਦੇਣ ਦੀ ਖੁੱਲ੍ਹਦਿਲੀ ਰੱਖਦੇ ਹੋ? ਕੀ ਹੋਰਨਾਂ ਧਰਮਾਂ, ਜਾਤਾਂ, ਵਿਸ਼ਵਾਸਾਂ ਅਤੇ ਸਮਾਜਾਂ ਦੇ ਪ੍ਰਤੀ ਸਨਮਾਨਜਨਕ ਲਚਕੀਲਾਪਨ ਰੱਖਦੇ ਹੋ? ਕੀ ਕਿਸੇ ਕੰਮ ਵਿੱਚ ਦੂਜਿਆਂ ਦੇ ਸਹਿਯੋਗ ਨੂੰ ਉਤਸ਼ਾਹਿਤ ਕਰਦੇ ਹੋ? ਜੇਕਰ ਇਹਨਾਂ ਸਵਾਲਾਂ ਦੇ ਜਵਾਬ ਤੁਹਾਡੇ ਅੰਦਰੋਂ ਹਾਂ ਵਿੱਚ ਨਿਕਲਦੇ ਹਨ, ਤਾਂ ਸਮਝੋ ਤੁਸੀਂ ਅੰਤਰ ਵਿਅਕਤੀਗਤ ਭਾਵ ਆਪਸੀ ਤਾਲਮੇਲ ਬੁੱਧੀ ਰੱਖਦੇ ਹੋ। ਤੁਹਾਡੀ ਪ੍ਰਤਿਭਾ ਜਿਹੜੀ ਹੈ ਸਮਾਜੀਕਰਨ ਦੀ ਪ੍ਰਕਿਰਿਆ ਵਿੱਚ ਪਰਿਪੱਕ ਹੈ। ਇਸ ਬੁੱਧੀ ਤੇ ਯੋਗਤਾ ਨੂੰ ਕਲਾ ਦੇ ਖੇਤਰ ਵਿੱਚ ਪ੍ਰਵੇਸ਼ ਕਰਵਾਉਂਦਿਆਂ ਹੋਇਆਂ ਸਭ ਤੋਂ ਢੁਕਵਾਂ ਜਿਹੜਾ ਕਲਾ ਕਾਰਜ ਹੈ, ਉਹ ਗਲਪ ਅਤੇ ਵਾਰਤਕ ਲੇਖਣ ਕਲਾ ਦਾ ਹੈ। ਲੇਖਣ ਕਲਾ ਦੇ ਵਿੱਚ ਤੁਲਨਾਤਮਕ ਦ੍ਰਿਸ਼ਟੀ ਤੋਂ ਨਿਰਪੱਖ ਹੋ ਕੇ ਕੀਤੀ ਗਈ ਵਿਸ਼ਲੇਸ਼ਣੀ ਪ੍ਰਕਿਰਿਆ ਸਮਾਜ ਸੱਭਿਆਚਾਰ ਲਈ ਅਹਿਮ ਵਰਦਾਨ ਸਿੱਧ ਹੋਵੇਗੀ। ਲੇਖਣ ਕਲਾ ਦੇ ਖੇਤਰ ਵਿੱਚ ਹੀ ਨਾਟ ਸਾਹਿਤ ਅਤੇ ਰੰਗਮੰਚੀ ਕਲਾ ਨੂੰ ਵੀ ਅਸੀਂ ਅਪਣਾ ਸਕਦੇ ਹਾਂ। ਸਮਾਜਿਕ ਬੁੱਧੀ ਹੋਣ ਸਦਕਾ ਲਿਖਤ ਕਲਾਵਾਂ ਜਿਹੜੀਆਂ ਨੇ, ਉਹਦੇ ਵਿੱਚ ਸਮਾਜਿਕ ਮੁੱਦਿਆਂ ਅਤੇ ਵਿਅਕਤੀਗਤ ਵਿਚਾਰਾਂ ਸੁਝਾਵਾਂ ਉੱਪਰ ਵਾਰਤਕ ਅਤੇ ਵਿਅੰਗ ਲਿਖੇ ਜਾ ਸਕਦੇ ਨੇ। ਇਸ ਬੁੱਧੀ ਯੋਗਤਾ ਦੇ ਸਦਕਾ ਉੱਚ ਪਾਏ ਦੀ ਭਾਸ਼ਣ ਕਲਾ ਨੂੰ ਵੀ ਵਿਕਸਿਤ ਕੀਤਾ ਜਾ ਸਕਦਾ ਹੈ।